ਫਾਈਨਲੀ ਆਪਾਂ ਗੁਰਦੁਆਰਾ ਭੱਠਾ ਸਾਹਿਬ, ਪਾਤਸ਼ਾਹੀ ਦਸਵੀਂ, ਕੋਟਲਾ ਨਿਹੰਗ, ਰੋਪੜ ਤੇ ਗੁਰਦੁਆਰਾ ਸਾਹਿਬ ਕੋਲੇ ਪਹੁੰਚ ਗਏ ਆ। ਇਹ ਸਿੱਧਾ ਜਿਹੜਾ ਰੋਡ ਜਾਂਦਾ, ਤੁਸੀਂ ਦੇਖ ਰਹੇ ਹੋ, ਮਨਾਲੀ, ਕੁੱਲੂ ਮਨਾਲੀ ਜਾ ਰਿਹਾ ਜੀ, ਨੰਗਲ ਡੈਮ। ਇਹ ਆ ਰਿਹਾ ਚੰਡੀਗੜ੍ਹ ਤੋਂ ਰੋਡ ਤੇ ਆਪਾਂ ਇਧਰੋਂ ਹੀ ਆਏ ਆ। ਤੇ ਸਾਹਮਣੇ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਜੀ ਦਾ ਬੋਰਡ ਤੁਸੀਂ ਦੇਖ ਰਹੇ ਹੋ, ਪਾਤਸ਼ਾਹੀ ਦਸਵੀਂ ਦੇ। ਆਓ ਆਪਾਂ ਇੱਥੇ ਦਰਸ਼ਨ ਦੀਦਾਰੇ ਕਰਾਂਗੇ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਇੱਥੇ ਬੋਰਡ ਲੱਗਿਆ ਹੋਇਆ, ਕੋਟਲਾ ਨਿਹੰਗ ਖਾਂ ਰੋਪੜ, ਪਾਤਸ਼ਾਹੀ ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ ਅਤੇ 10ਵੀਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਅਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਦੀ ਚਰਨ ਛੋਹ ਪ੍ਰਾਪਤ ਅਤੇ ਬੀਬੀ ਮੁਮਤਾਜ਼ ਜੀ ਦਾ ਜਨਮ ਸਥਾਨ ਗੁਰਦੁਆਰਾ ਸਾਹਿਬ ਰੇਲ ਲਾਈਨ ਤੋਂ ਜਿਹੜਾ ਪਾਰ ਕਰਕੇ ਸੁਸ਼ੋਭਿਤ। ਆਪਾਂ ਉੱਥੇ ਵੀ ਚੱਲਾਂਗੇ, ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਤੇ ਆਓ ਪਹਿਲਾਂ ਆਪਾਂ ਗੁਰਦੁਆਰਾ ਭੱਠਾ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਤੇ ਆਪਾਂ ਇੱਧਰ ਨੂੰ ਜਾ ਰਹੇ ਹਾਂ, ਉੱਥੋਂ ਕਾਰ 'ਚ ਬਹਿ ਕੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਹੋਵਾਂਗੇ। ਇਹ ਹੈ ਬਾਜ਼ਾਰ, ਗੁਰਦੁਆਰਾ ਭੱਠਾ ਸਾਹਿਬ ਨੂੰ ਜਾਂਦੇ ਆ ਜੀ। ਤੇ ਸਾਹਮਣੇ ਦਰਸ਼ਨ ਕਰੋ, ਗੁਰਦੁਆਰਾ ਸਾਹਿਬ ਆਪਾਂ ਆ ਗਏ ਆ ਤੇ ਕਾਰ ਆਪਾਂ ਲਾਉਂਦੇ ਆ ਕਿਤੇ ਪਾਰਕਿੰਗ 'ਚ। ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋ ਰਹੇ ਹਾਂ ਜੀ। ਦਰਸ਼ਨ ਕਰੋ ਤੇ ਗੱਡੀ ਜਿਹੜੀ ਆਪਾਂ ਪਾਰਕਿੰਗ 'ਚ ਲਾਉਂਦੇ ਆ, ਇੱਥੇ ਪਾਰਕਿੰਗ ਹੈਗੀ ਕਾਫੀ। ਸਾਹਮਣੇ ਗੁਰੂ ਘਰ ਦੇ ਦਰਸ਼ਨ ਕਰਾਂਗੇ। ਪਹਿਲਾਂ ਆਪਾਂ ਗੱਡੀ ਜਿਹੜੀ ਪਾਰਕਿੰਗ 'ਚ ਲਾ ਲਈਏ। ਇਹ ਵੀਰ ਜੀ ਪਹਿਲਾਂ ਬਾਹਰੋਂ ਤੁਰੇ ਆ ਰਹੇ ਸੀ, ਆਸਥਾ ਜੀ ਇਹਨਾਂ ਦੀ, ਸ਼ਰਧਾ ਹੈਗੀ ਆ। ਦੇਖ ਰਹੇ ਹੋ, ਵਿਚਾਰਿਆਂ ਦੇ ਇੱਕ ਲੱਤ ਵੀ ਹੈ ਨਹੀਂ ਗੀ। ਸੰਗਤ ਤੁਸੀਂ ਦੇਖ ਰਹੇ ਹੋ, ਕਿਉਂਕਿ ਇਹ ਸੰਡੇ ਦਾ ਦਿਨ ਆ, ਹੁੰਮ ਹੁਮਾ ਕੇ ਜਿਹੜੇ ਪਹੁੰਚ ਰਹੇ ਆ। ਤੇ ਸਾਹਮਣੇ ਗੁਰਮਤਿ ਲਿਟਰੇਚਰ ਹਾਊਸ ਆ। ਤੇ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਇੱਥੇ ਦੇ ਸਾਰੇ ਪਾਸੇ ਜਿਹੜਾ ਦਰਸ਼ਨ ਕਰਾਵਾਂਗਾ। ਤੇ ਖੱਬੇ ਹੱਥ ਜੋੜਾ ਘਰ ਹੈ ਜੀ, ਉਸ ਤੋਂ ਅੱਗੇ ਲੰਗਰ ਹਾਲ ਆ ਤੇ ਗਾਂਹ ਜਿਹੜੀਆਂ ਫਲੱਸ਼ਾਂ ਵਗੈਰਾ ਨੇ, ਲੈਟਰੀਨਾਂ ਵਗੈਰਾ, ਤੇ ਸੰਗਤ ਤੁਸੀਂ ਦੇਖ ਸਕਦੇ ਹੋ। ਫਾਈਨਲੀ ਗੁਰਦੁਆਰਾ ਸਾਹਿਬ ਦੇ ਆਪਾਂ ਅੰਦਰ ਐਂਟਰ ਕਰ ਲਿਆ ਹੈਗਾ ਤੇ ਹੱਥ ਪੈਰ ਧੋ ਲਏ ਤੇ ਪੈਰ ਧੋਵਾਂਗੇ ਤੇ ਸਾਹਮਣੇ ਆਪਾਂ ਦਰਸ਼ਨ ਕਰਾਂਗੇ। ਇੱਧਰ ਬਾਬਾ ਜੀ ਬੈਠੇ ਨੇ ਕਾਰ ਸੇਵਾ ਵਾਲੇ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਇੱਥੋਂ ਦੇ ਇਤਿਹਾਸ ਦੇ। ਤੁਸੀਂ ਇਸ ਨੂੰ, ਇਤਿਹਾਸ ਨੂੰ, Historical significance of Gurdwara Sri Bhatha Sahib, district Rupnagar, ਇਤਿਹਾਸਕ ਗੁਰਦੁਆਰਾ ਸਾਹਿਬ ਜੀ। ਤੁਸੀਂ ਸੰਗਤ ਜੀ ਨਾਲੇ ਵੀਡੀਓ ਦੇਖੋ ਤੇ ਨਾਲੇ ਤੁਸੀਂ ਇਸ ਇਤਿਹਾਸ ਨੂੰ ਪੜ੍ਹਨਾ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਇੱਥੇ ਆਏ ਸੀ, ਉਹਨਾਂ ਨੇ ਇੱਥੇ ਠਹਿਰਨ ਲਈ ਜਗ੍ਹਾ ਮੰਗੀ ਤੇ ਕਿਸੇ ਨੇ ਮਜ਼ਾਕ ਕੀਤਾ ਕਿ ਗੁਰੂ ਜੀ ਨੇ ਭੱਠਾ ਮਜ਼ਦੂਰਾਂ ਦਾ ਕੁਝ ਸਮਾਂ ਠਹਿਰਨ ਲਈ ਇੱਥੇ ਜਿਹੜਾ ਸੀਗਾ ਪੁੱਛਿਆ ਤੇ ਜਿਹੜਾ ਭੱਠਾ ਸੀਗਾ ਉਹ ਦਗ ਦਗ ਜਿਹੜਾ ਜਲ ਰਿਹਾ ਸੀਗਾ। ਤੇ ਗੁਰੂ ਜੀ ਨੇ ਇਹਨਾਂ ਦੀ ਨੀਅਤ ਨੂੰ ਸਮਝ ਲਿਆ, ਸਮਝ ਤਾਂ ਲਿਆ, ਪਰ ਨੀਲੇ ਘੋੜੇ ਦੀ ਵਾਗ ਹਿਲਾਈ, ਘੋੜਾ ਭੱਠੇ ਤੇ ਚੜ੍ਹ ਗਿਆ ਜੀ। ਘੋੜ ਸਵਾਰ ਗੁਰਦੇਵ ਸਿੰਘ ਦੇ ਚੁਸਤ ਘੋੜੇ ਦੇ ਅਗਲੇ ਪੌੜਾਂ ਦੇ ਲੱਗਦਿਆਂ ਹੀ ਭੱਠਾ ਅਜੀਬ ਜਿਹੜਾ ਤਰੀਕੇ ਨਾਲ ਨਾ ਉਹ ਠੰਡਾ ਹੋ ਗਿਆ ਸੀਗਾ। ਇੱਥੇ ਗੁਰੂ ਸਾਹਿਬ ਜਿਹੜੇ ਹੈਗੇ ਆ, ਚਾਰ ਵਾਰ ਆਏ ਨੇ ਜੀ ਇੱਥੇ, ਇਸ ਗੁਰਦੁਆਰਾ ਸਾਹਿਬ 'ਚ ਚਾਰ ਵਾਰ ਆਏ ਨੇ। ਕਾਈਂਡਲੀ ਤੁਸੀਂ ਜਿਹੜਾ ਇਸ ਨੂੰ ਇਤਿਹਾਸ ਨੂੰ ਸਮਝਣਾ ਤੇ ਬੜੇ ਪ੍ਰੇਮ ਨਾਲ ਤੁਸੀਂ ਇਸ ਨੂੰ ਪੌਜ਼ ਕਰਕੇ ਪੜ੍ਹਨਾ। ਤੇ ਮੇਰੇ ਕੋਲ ਜਿਹੜੀ ਇੱਥੋਂ ਮੈਂ ਬੁੱਕਲੈਟ ਲਈ, ਉਹਦੀ ਵੀ ਤੁਹਾਨੂੰ ਮੈਂ ਜਿਹੜੀ ਇਹਦੇ ਵਿੱਚ ਤੇ ਜਿਹੜੀ ਉਹਦੀ ਫੋਟੋ ਵਿੱਚ ਪਾ ਦਿੰਨਾ ਜੀ। ਨਾਲ ਹੀ ਇਹਦੇ ਸਾਹਮਣੇ ਜੋੜਾ ਘਰ ਜੀ, ਨਾਲ ਹੀ ਲੰਗਰ ਹਾਲ ਹੈਗੇ ਆ ਤੇ ਆਪਾਂ ਅੰਦਰ ਚੱਲਦੇ ਹਾਂ। ਤਪਤ ਮਹਿ ਠਾਢੇ ਵਰਤਾਈ, ਆਨੰਦ ਭਇਆ ਦੁੱਖ ਨਾਠੇ ਭਾਈ। ਤੇ ਸਾਹਮਣੇ ਆਪਾਂ ਦਰਸ਼ਨ ਕਰਾਂਗੇ ਜਿੱਥੇ ਜਿਹੜਾ ਭੱਠਾ ਠੰਡਾ ਹੋ ਗਿਆ ਸੀ ਪਹਿਲਾਂ ਉਸ ਜਗ੍ਹਾ ਤੇ, ਫਿਰ ਉੱਪਰ ਦਰਬਾਰ ਸਾਹਿਬ ਉੱਪਰ ਆ ਜੀ, ਫਿਰ ਆਪਾਂ ਉੱਪਰ ਦਰਬਾਰ ਸਾਹਿਬ ਦੇ ਜਿਹੜੇ ਦਰਸ਼ਨ ਕਰਾਂਗੇ। ਜਿਹੜਾ ਨਿਸ਼ਾਨ ਸਾਹਿਬ ਦੇ ਥੜਾ ਸਾਹਿਬ ਥੱਲੇ ਤੁਸੀਂ ਦਰਸ਼ਨ ਕਰ ਲਓ, ਸੰਗਤ ਦਰਸ਼ਨ ਕਰ ਰਹੀ। ਤੇ ਜਿਹੜਾ ਛੱਤ ਹੈਗੀ, ਛੱਤ ਦੇ ਵਿੱਚੋਂ ਦੀ ਫਿਰ ਨਿਸ਼ਾਨ ਸਾਹਿਬ ਜਿਹੜਾ ਉੱਪਰ ਦੂਸਰਾ ਹਿੱਸਾ ਦਿਖ ਰਿਹਾ, ਆਪਾਂ ਬਾਅਦ ਵਿੱਚ ਤੁਹਾਨੂੰ ਜਿਹੜੇ ਆ ਉਸ ਹਿੱਸੇ ਦੇ ਵੀ ਦਰਸ਼ਨ ਕਰਾਵਾਂਗੇ। ਤੇ ਆਓ ਆਪਾਂ ਉਹ ਜਗ੍ਹਾ ਤੇ ਚੱਲਦੇ ਹਾਂ ਜਿੱਥੇ ਭੱਠਾ ਜਿਹੜਾ ਗੁਰੂ ਸਾਹਿਬ ਦੇ ਪੌੜ ਲੱਗਣ ਨਾਲ ਠੰਡਾ ਹੋ ਗਿਆ ਸੀ। ਸੰਗਤ ਜੀ, ਇਹ ਜਗ੍ਹਾ ਤੁਸੀਂ ਦਰਸ਼ਨ ਕਰੋ ਜਿੱਥੇ ਜਿਹੜਾ ਭੱਠਾ ਠੰਡਾ ਹੋ ਗਿਆ ਸੀ ਗੁਰੂ ਸਾਹਿਬ ਦੇ ਘੋੜੇ ਦੇ ਪੌੜ ਲੱਗਣ ਦੇ ਸਾਰ ਹੀ। ਸੰਗਤ ਜਿਹੜੀ ਜੁੜੀ ਹੋਈ ਆ, ਤੁਸੀਂ ਦੇਖੋਗੇ। ਤੇ ਇਧਰੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਪਰ ਸੁਸ਼ੋਭਿਤ ਨੇ। ਸੰਗਤ ਵੀ ਕਾਫੀ ਜੁੜੀ ਹੋਈ ਆ ਤੇ ਜੋ ਪਾਠ ਕਰ ਰਹੇ ਨੇ। ਇੱਧਰ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ। ਆਪਾਂ ਬਿਲਕੁਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਖੜ੍ਹੇ ਹਾਂ, ਨਤਮਸਤਕ ਹੋ ਰਹੇ ਹਾਂ। ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਉਹਨਾਂ ਦੇ ਕੰਮਾਂ ਕਾਰਾਂ 'ਚ ਦਿਨ ਦੁਗਣੀ ਰਾਤ ਚੌਗੁਣੀ ਹੋਵੇ, ਦੁੱਖਾਂ ਕਲੇਸ਼ਾਂ ਤੋਂ ਨਾਸ ਹੋਵੇ। ਤੇ ਇੱਧਰ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਖੁੱਲ੍ਹੇ ਹੋਏ ਨੇ। ਦਰਸ਼ਨ ਕਰੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਸੰਗਤ ਨਤਮਸਤਕ ਹੋ ਰਹੀ ਹੈ ਕਿਉਂਕਿ ਸੰਡੇ ਦਾ ਦਿਨ ਹੈਗਾ। ਆਓ ਆਪਾਂ ਉੱਪਰ ਹੁਣ ਆਪਾਂ ਦਰਬਾਰ ਸਾਹਿਬ ਚੱਲਾਂਗੇ, ਤੁਹਾਨੂੰ ਦਰਸ਼ਨ ਕਰਾ ਕੇ ਲਿਆਉਣਾ।
ਦਰਸ਼ਨ ਕਰ ਲਓ ਅੱਜ ਦੇ ਜਿਹੜੇ ਮੁੱਖ ਵਾਕ ਨੇ ਇੱਥੋਂ ਦੇ, ਜੋ ਵਾਕ ਬਾਬਾ ਜੀ ਦਾ ਆਇਆ ਸੀ। ਬਿਲਾਵਲ ਮਹੱਲਾ ਪੰਜਵਾਂ, ਬਿਨ ਹਰ ਕਾਮ ਨਾ ਆਵਤ ਹੈ, ਜਾਂ ਸਿਉ ਰਾਚ ਮਾਚ ਤੁਮ ਲਾਗੇ, ਉਹ ਮੋਹਣੀ ਮਹਾਵਤ ਹੈ। ਰਹਾਉ। ਪਾਵਨ ਅੰਗ 821। ਤੋਂ ਪਹਿਲਾਂ ਆਪਾਂ ਦਰਬਾਰ ਸਾਹਿਬ ਜਾਣ ਤੋਂ ਪਹਿਲਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ।
ਸਿਰ ਸਾਹਾਂ ਬੈਸਾਉ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ।
ਧੰਨ ਧੰਨ ਸ੍ਰੀ ਗੁਰੂ ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਸਥਾਨ ਦੇ ਨਿਸ਼ਾਨ ਸਾਹਿਬ ਦੇ। ਤੇ ਥੱਲਿਓਂ ਮੈਂ ਦਿਖਾਇਆ ਸੀ, ਉੱਪਰ ਫਿਰ ਥੜਾ ਸਾਹਿਬ ਵੀ ਬਣੇ ਹੋਏ ਨੇ ਤੇ ਦਰਸ਼ਨ ਕਰ ਲਓ।
ਜਿਸ ਪਾਸ ਬੈਠਿਆ ਸੋਹੀਐ,
ਤੁਹਾਡੀ ਜਿਹੜੀ ਹਾਜ਼ਰੀ ਇੱਥੇ ਸੰਗਤ ਜੀ ਪ੍ਰਵਾਨ ਹੋ ਚੁੱਕੀ ਆ। ਗੁਰੂ ਚਰਨਾਂ ਦੇ ਵਿੱਚ ਆਪਾਂ
ਸਭਨਾ ਦਾ ਵੇਸਾਹੁ।
ਨਤਮਸਤਕ ਹੋ ਕੇ ਆਉਂਦੇ ਆ। ਬਾਬਾ ਜੀ ਜਿਹੜੇ ਆ ਵਾਕ ਲੈ ਰਹੇ ਨੇ,
ਬਿਲਾਵਲ
ਜਿਹੜਾ ਅੱਜ ਦਾ ਮੈਂ ਤੁਹਾਨੂੰ ਦੱਸਿਆ ਸੀ, ਕੁਦਰਤੀ ਆਪਣੇ ਦਰਸ਼ਨ ਹੋ ਗਏ ਆ।
ਮਹਲਾ ਪੰਜਵਾਂ। ਬਿਨ ਹਰ ਕਾਮ ਨ ਆਵਤ ਹੈ, ਜਾ ਸਿਉ ਰਾਚ ਮਾਚ ਤੁਮ ਲਾਗੇ, ਉਹ ਮੋਹਨੀ ਮੁਹਾਵਤ ਹੈ। ਬਿਨ ਹਰ ਸਿਉ ਰਾਚ ਮਾਚ ਤੁਮ ਲਾਗੇ, ਉਹ ਮੋਹਨੀ ਮੁਹਾਵਤ ਹੈ। ਰਹਾਉ। ਕਲਕ ਕਾਮਨੀ ਸੇਜ ਸੋਹਣੀ, ਛੋੜ ਖਿਨੈ ਮਹਿ ਜਾਵਤ ਹੈ। ਉਰਦ ਰਹਿਓ ਇੰਦਰੀ ਰਸ ਪੇਰਿਓ, ਬਿਖੈ ਗੌਰੀ ਖਾਵਤ ਹੈ। ਤ੍ਰਿਣ ਕੋ ਮੰਦਰ ਸਾਜ ਸਵਾਰਿਓ, ਪਾਵਕ ਤਲੈ ਦੁਲਾਵਤ ਹੈ। ਐਸੇ ਘਰ ਮਹਿ ਐਂਦ ਹਠੀਲੋ, ਫੂਲ ਫੂਲ ਕਿਆ ਪਾਵਤ ਹੈ। ਪੰਚ ਦੂਤ ਮੂੜ ਪਰ ਠਾਢੇ, ਕੇਸ ਗਏ ਫੇਟਾਵਤ ਹੈ। ਦ੍ਰਿਸ਼ਟ ਨ ਆਵੈ ਅੰਗ ਅਗਿਆਨੀ,
ਹੋ ਜਾਣਾ ਫਿਰ ਤਾਂ ਉਰੇ ਆ ਜਾ।
ਸੋਏ ਰਹਿਓ ਪਦ ਪਾਵਤ ਹੈ।
ਚੋਗ ਵਿਸਥਾਰੇ, ਪੰਖੀ ਜਿਉ ਫਾਵਤ ਹੈ। ਕਹੋ ਨਾਨਕ ਬੰਧਨ ਕਾਟਨ ਕੋ, ਮੈਂ ਸਤਿਗੁਰ ਪੁਰਖ ਧਿਆਵਤ ਹੈ। ਜਾਲ ਪਸਾਰ ਚੋਗ ਵਿਸਥਾਰੇ, ਪੰਖੀ ਜਿਉ ਫਾਵਤ ਹੈ। ਕਹੋ ਨਾਨਕ ਬੰਧਨ ਕਾਟਨ ਕੋ, ਮੈਂ ਸਤਿਗੁਰ ਪੁਰਖ ਧਿਆਵਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣਾ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ ਸੰਗਤ ਜੀ। ਤੇ ਆਪਾਂ ਇੱਧਰ ਫਾਈਨਲ ਲੰਗਰ ਹਾਲ ਵੱਲ ਆ ਗਏ ਹਾਂ ਤੇ ਥੋੜ੍ਹਾ ਬਹੁਤਾ ਲੰਗਰ ਜ਼ਰੂਰ ਛਕਾਂਗੇ ਤੇ ਇਸ ਤੋਂ ਬਾਅਦ ਆਪਾਂ ਵੀਡੀਓ ਨੂੰ ਸਮਾਪਤ ਇੱਥੇ ਹੀ ਕਰਾਂਗੇ। ਫਾਈਨਲੀ ਆਪਾਂ ਲੰਗਰ ਜਿਹੜਾ ਛਕ ਲਿਆ। ਸੰਗਤ ਦੇਖੋ ਤੁਸੀਂ, ਪ੍ਰਸ਼ਾਦਾ ਪਾਣੀ ਛਕ ਰਹੀ ਹੈ। ਬਾਬਾ ਜੀ ਵੀ ਇੱਧਰ ਪ੍ਰਸ਼ਾਦਾ ਵਰਤਾਉਣ ਆਏ ਨੇ। ਨਹੀਂ, ਧੰਨਵਾਦ। ਚਾਹ ਦਾ ਲੰਗਰ ਵੀ ਇੱਥੇ ਤਿਆਰ ਹੈ ਜੀ, ਨਾਲ ਉਹ ਵੀ ਚੱਲ ਰਿਹਾ ਲੰਗਰ, ਪ੍ਰਸ਼ਾਦਾ ਪਾਣੀ ਉਹ ਵੀ ਤਿਆਰ ਆ, ਕੜ੍ਹੀ ਬਣੀ ਹੋਈ ਆ। ਇੱਧਰ ਮੇਰੇ ਨਾਲ ਬਾਬਾ ਜੀ, ਇਹ ਵੀ ਕੜ੍ਹੀ ਦੇ ਨਾਲ ਚੌਲ ਛਕ ਰਹੇ ਆ ਗੁਰਦੁਆਰਾ ਭੱਠਾ ਸਾਹਿਬ ਤੋਂ ਜੀ। ਇਹ ਜਿਹੜਾ ਮੈਂ ਇਤਿਹਾਸ ਦਿਖਾ ਰਿਹਾ, ਤੁਸੀਂ ਇਹਨੂੰ ਵੀ ਜ਼ੂਮ ਕਰਕੇ ਪੜ੍ਹ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਤੇ ਇਹਦੇ ਨਾਲ ਹੀ ਜਿਹੜੀ ਮੈਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਾਂਗਾ। ਤੇ ਸਾਹਮਣੇ ਸ੍ਰੀ ਦਰਬਾਰ ਸਾਹਿਬ ਤੇ ਤੁਹਾਨੂੰ ਭੱਠਾ ਸਾਹਿਬ ਜੀ ਦੇ ਦਰਸ਼ਨ ਕਰਾਏ। ਤੇ ਗੁਰੂ ਮਹਾਰਾਜ ਇਦਾਂ ਹੀ ਬਖਸ਼ਿਸ਼ਾਂ ਕਰਨ, ਮੈਂ ਤੁਹਾਨੂੰ ਜਿਹੜੇ ਗੁਰੂ ਘਰਾਂ ਦੇ ਜਿਹੜੇ ਦਰਸ਼ਨ ਉਹ ਕਰਵਾਉਂਦਾ ਰਹਾਂ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।